ਪੀ.ਐਮ. ਸ਼੍ਰੀ ਸ਼ਹੀਦ ਸਿਪਾਹੀ ਪਰਗਨ ਸਿੰਘ ਹਾਈ ਸਕੂਲ ਵਿੱਚ ਸਾਲਾਨਾ ਸਮਾਗਮ ਕਰਵਾਇਆ। ਮੁੱਖ ਮਹਿਮਾਨ ਦੇ ਤੌਰ ਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੁਰਿੰਦਰਪਾਲ ਸਿੰਘ ਅਤੇ ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਪੁੱਜੇ। ਪੀ.ਐਮ. ਸ਼੍ਰੀ ਸ਼ਹੀਦ ਸਿਪਾਹੀ ਪਰਗਨ ਸਿੰਘ ਸਰਕਾਰੀ ਹਾਈ ਸਕੂਲ ਮਟੌਰ, ਬਲਾਕ ਸ਼੍ਰੀ ਅਨੰਦਪੁਰ ਸਾਹਿਬ, ਜ਼ਿਲ੍ਹਾ ਰੂਪਨਗਰ ਵਿਖੇ ਸਾਲਾਨਾ ਸਮਾਗਮ ਅਤੇ ਇਨਾਮ ਵੰਡ ਸਮਾਰੋਹ ਯਾਦਗਾਰ ਹੋ ਨਿਬੜਿਆ, ਜਿਸ ਦੇ ਵਿੱਚ ਸਕੂਲ ਦੇ ਬੱਚਿਆਂ ਨੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ। ਇਸ ਸਮਾਗਮ ਵਿੱਚ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੁਰਿੰਦਰਪਾਲ ਸਿੰਘ ਅਤੇ ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਜੀ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਇਸ ਸਮਾਗਮ ਵਿੱਚ ਸਕੂਲ ਦੇ ਵਿਦਿਆਰਥੀਆਂ ਦੇ ਵੱਲੋਂ ਪੇਸ਼ ਕੀਤੇ ਗਏ ਸੱਭਿਆਚਾਰਕ ਪ੍ਰੋਗਰਾਮ ਨੇ ਖੂਬ ਰੰਗ ਬੰਨ੍ਹਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਦੇ ਮਾਤਾ-ਪਿਤਾ ਹਾਜ਼ਰ ਸਨ। ਸਕੂਲ ਮੁਖੀ ਗੁਰਜਤਿੰਦਰਪਾਲ ਸਿੰਘ ਨੇ ਆਏ ਹੋਏ ਸਾਰੇ ਮਹਿਮਾਨਾਂ ਨੂੰ ਜੀ ਆਇਆਂ ਕਿਹਾ ਅਤੇ ਸਕੂਲ ਦੀ ਸਾਲਾਨਾ ਰਿਪੋਰਟ ਪੇਸ਼ ਕੀਤੀ ਗਈ। ਸਕੂਲ ਦੇ ਡੀ.ਡੀ.ਓ. ਪ੍ਰਿੰਸੀਪਲ ਨੀਰਜ ਕੁਮਾਰ ਵਰਮਾ ਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਪ ਜ਼ਿਲ੍ਹਾ ਸਿੱਖਿਆ ਅਫਸਰ ਸੁਰਿੰਦਰਪਾਲ ਸਿੰਘ ਨੇ ਆਪਣੇ ਵੱਡਮੁੱਲੇ ਵਿਚਾਰ ਦਿੱਤੇ ਅਤੇ ਵਿਦਿਆਰਥੀਆਂ ਨੂੰ ਸਖਤ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ। ਸਰਕਾਰੀ ਸਕੂਲਾਂ ਵਿੱਚ ਮਿਲਣ ਵਾਲੀਆਂ ਸਹੂਲਤਾਂ ਤੋਂ ਮਾਪਿਆਂ ਨੂੰ ਜਾਣੂ ਕਰਵਾਇਆ। ਇਸ ਤੋਂ ਬਾਅਦ ਖੇਡਾਂ, ਪੜ੍ਹਾਈ ਅਤੇ ਕਲਚਰਲ ਗਤੀਵਿਧੀਆਂ ਵਿੱਚ ਪ੍ਰਾਪਤੀਆਂ ਅਤੇ ਭਾਗ ਲੈਣ ਵਾਲੇ ਵਿਦਿਆਰਥੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਜਸਵੀਰ ਸਿੰਘ, ਜ਼ਿਲ੍ਹਾ ਗਾਈਡੈਂਸ ਕੌਂਸਲਰ, ਪ੍ਰਿੰਸੀਪਲ ਸ਼ਰਨਜੀਤ ਸਿੰਘ, ਅਰੁਣ ਕੁਮਾਰ ਲੈਕਚਰਾਰ, ਦਿਨੇਸ਼ ਕੁਮਾਰ, ਸਾਬਕਾ ਮੁੱਖ ਅਧਿਆਪਕ ਅਮਰਜੀਤ ਸਿੰਘ, ਅਮਰੀਕ ਸਿੰਘ, ਜੱਗਾ ਸਿੰਘ ਨਿੱਕੂਵਾਲ, ਜਰਨੈਲ ਸਿੰਘ ਨਿੱਕੂਵਾਲ, ਪੀਤਮ ਸਿੰਘ, ਬਲਵੀਰ ਕੌਰ, ਕਵਲਜੀਤ ਸਿੰਘ, ਜਸਵਿੰਦਰ ਸਿੰਘ, ਭੁਪਿੰਦਰ ਸਿੰਘ, ਬਲਵਿੰਦਰ ਸਿੰਘ, ਪੰਕਜ ਕੁਮਾਰ, ਅਵਤਾਰ ਸਿੰਘ, ਐਸ.ਐਮ.ਸੀ. ਕਮੇਟੀ ਦੇ ਚੇਅਰਮੈਨ ਰਮਨਦੀਪ ਕੌਰ ਅਤੇ ਮੈਂਬਰ ਭੁਪਿੰਦਰ ਲਾਲ, ਨਰੇਸ਼ ਕੁਮਾਰ, ਰਾਮ ਸਿੰਘ, ਸੋਹਣ ਸਿੰਘ ਅਤੇ ਇਸ ਤੋਂ ਇਲਾਵਾ ਸਕੂਲ ਦੇ ਸਟਾਫ ਮੈਂਬਰ ਇਕਬਾਲ ਸਿੰਘ, ਤਰਨਜੀਤ ਸਿੰਘ, ਰੋਹਿਤ, ਕੁਲਵੰਤ ਸਿੰਘ, ਜਸਪਾਲ ਕੌਰ, ਅਮਨਦੀਪ ਕੌਰ, ਅਨੁਰੀਤ ਕੁਮਾਰੀ, ਮਨਦੀਪ ਕੌਰ, ਨੀਲਮ ਕੌਰ, ਕੁਲਵਿੰਦਰ ਕੌਰ, ਲਖਵਿੰਦਰ ਕੌਰ ਅਤੇ ਰਾਮ ਰਤਨ ਜੀ ਹਾਜ਼ਰ ਸਨ।
ਸੈਕੰਡਰੀ ਸਕੂਲ ਅਨੰਦਪੁਰ ਸਾਹਿਬ ਦੇ ਸ਼੍ਰੀ ਨੀਰਜ ਵਰਮਾ ਜੀ, ਸਰਦਾਰ ਅਮਰਜੀਤ ਸਿੰਘ ਜੀ, ਸਾਬਕਾ ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਮਟੌਰ, ਉਹਨਾਂ ਦੇ ਨਾਲ ਬੈਠੇ ਸ਼੍ਰੀ ਗੁਰਜਿੰਦਰਪਾਲ ਸਿੰਘ ਜੀ, ਬੱਚੇ, ਉਹਨਾਂ ਦੇ ਮਾਤਾ ਪਿਤਾ, ਸਭ ਤੋਂ ਪਹਿਲਾਂ ਤਾਂ ਅੱਜ ਦੇ ਇਸ ਪ੍ਰੋਗਰਾਮ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈ ਦੇ ਪਾਤਰ ਨੇ ਅਧਿਆਪਕ ਸਾਹਿਬਾਨ, ਜਿਨ੍ਹਾਂ ਨੇ ਬੱਚਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਿਆਰ ਕੀਤਾ। ਬੱਚਿਆਂ ਦੇ ਆਲ ਰਾਊਂਡ ਡਿਵੈਲਪਮੈਂਟ ਦੇ
ਗੁਜ਼ਰੀ ਜਾਂਦੀ ਦਿੰਦੇ ਦਿੰਦੇ, ਸਿਰ ਤੇ ਘੜਾ ਕਾਜ ਦਾ ਕੰਬੇ ਮੁੰਡਾ, ਕੁਛ ਨੀ ਪਾਣੀ ਮੰਗਿਆ ਵੀਰ ਮੇਰਿਆ।
ਆਵੇ ਤੇਰੀ ਜੁਗਨੀ ਕੌਣ ਬਣਿਆ ਵੇ ਤੇਰੀ ਜੁਗਨੀ? ਉਹ ਚੀਮੇ ਵਾਲੀ ਕੋਇਲ ਬੋਲੇ, ਠੰਡਾ ਠੰਡਾ ਢੋਲ ਕੇ ਜਾ ਮੁੰਡੇ ਗਾਉਂਦੇ ਪਾਈਏ ਢੋਲੇ। ਉਹ ਮੈਂ ਨਾਲ ਸੁਣ ਸੀ ਤੇ ਆਣੀ ਵਾ ਮੈਂ ਚੱਲ ਕੇ ਉਹ ਕਰ ਲੈ ਪਿਆਰ ਦੀਆਂ ਕਮਾਈਆਂ, ਇੱਕ ਚੜੀ ਚੰਬਾੜੀ ਤੇ ਉਹ ਦੂਜਾ ਹੁਸਨ ਵਾਲੀਆਂ ਛੱਲਾਂ। ਉਹ ਲੁੱਟਣਾ ਸੀ ਮੱਲੇ ਤੇ ਲੁੱਟ ਚੱਲਿਆ, ਬਾਰਾਂ ਵਿੱਚ ਚੜ੍ਹ ਕੇ ਮੁੱਕ ਚੱਲਿਆ। ਮਾਰ ਜੱਟ ਸ਼ੀਸ਼ੇ ਨਾਲ ਚਕਾਉਂਦੇ, ਫੁੱਲਾਂ ਵਿੱਚ ਫੁੱਲ ਅੱਗ ਬਣਦੇ, ਫੁੱਲਾਂ ਵਿੱਚੋਂ ਫੁੱਲ ਜਿਵੇਂ ਗੁਲਾਬ ਦਾ, ਦੇਸ਼ ਦੀ ਜਾਨ ਭੰਗੜਾ ਪੰਜਾਬ ਦਾ, ਮੈਂ ਜਾਨ ਭੰਗੜਾ ਪੰਜਾਬ ਦਾ, ਦੇਸ਼ ਦੀ ਜਾਨ ਭੰਗੜਾ ਪੰਜਾਬ ਦਾ।
ਵਧੀਆ ਕਰ ਰਹੇ ਨੇ। ਇਹਨਾਂ ਸਾਰਿਆਂ ਦਾ, ਡੀਸੀ ਸਰ, ਐਸਪੀ ਸਰ ਦਾ ਬੜਾ ਧੰਨਵਾਦ, ਜਸਵੀਰ ਜੀ, ਅਮਰਜੀਤ ਸਰ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਆ ਕੇ ਇਸ ਪ੍ਰੋਗਰਾਮ ਨੂੰ ਸਮੂਹ ਕਰਨ ਆਏ ਹੋ ਤੇ ਮੈਂ ਬੜਾ ਧੰਨਵਾਦੀ ਹਾਂ ਇਹਨਾਂ ਦਾ। ਇਹੀ ਕਹਿਣਾ ਚਾਹੁੰਦਾ ਕਿ ਅੱਗੇ ਤੋਂ ਅਸੀਂ ਹੋਰ ਵੀ ਮਿਹਨਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਇੰਨਾ ਕੁ ਹੀ ਕਬੂਲ ਕਰਿਓ। ਤੇ ਸਾਰਿਆਂ ਦਾ ਮੈਂ ਦਿਲੋਂ ਇੱਕ ਵਾਰ ਫੇਰ ਧੰਨਵਾਦੀ ਹਾਂ। ਤੇ ਮਾਂ-ਬਾਪ ਨੇ ਹੁਣ ਉੱਥੇ ਜਾ ਕੇ ਬਾਹਰ ਲੰਗਰ ਛਕ ਕੇ ਜਾਣਾ, ਜਿਹੜੇ ਸਾਡੇ ਟੀਚਰ ਸਾਹਿਬਾਨ, ਸਾਡੇ ਸੀਨੀਅਰ ਹੈ, ਇਹਨਾਂ ਨੇ ਵੀ ਖਾਣਾ ਖਾ ਕੇ ਜਾਣਾ। ਸੋ ਸਾਰਿਆਂ ਦਾ, ਸਟਾਫ ਮੈਂਬਰ ਜਿਨ੍ਹਾਂ ਨੇ ਅੱਜ ਦੇ ਪ੍ਰੋਗਰਾਮ ਵਿੱਚ ਯੋਗਦਾਨ ਦਿੱਤਾ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਸੋ ਮੈਂ ਆਖਰ ਵਿੱਚ ਫੇਰ ਇੱਕ ਵਾਰੀ ਫੇਰ ਧੰਨਵਾਦ ਕਰਦਾ। Thank you. ਉਹਦਾ ਵੀ ਪਾਰਟੀਸਪੇਟ ਕਰਾਇਆ ਕਿ ਆਉਣ ਵਾਲੇ ਸਮੇਂ 'ਚ ਜਿੱਦਾਂ ਜਿੱਦਾਂ ਸਾਨੂੰ ਲੱਗੂਗਾ ਕਿ ਅਸੀਂ ਜਿੰਨਾ ਕੁ ਕਰ ਸਕਦੇ ਹੋ, ਉਹ ਕਰਾਂਗੇ। ਪਰ ਗੱਲ ਇੱਥੇ ਇਹ ਵੀ ਹੁੰਦੀ ਆ ਵੀ ਜਦੋਂ ਅਸੀਂ ਪਹਿਲਾਂ ਸੀਗੇ, ਇੰਚਾਰਜਸ਼ਿਪ ਨਹੀਂ ਸੀ, ਉਸ ਵੇਲੇ ਅਸੀਂ ਮੈਨੂੰ ਲੱਗਦਾ ਸੀ ਕਿ ਅਸੀਂ ਵਧੀਆ ਕੰਮ ਕਰਦੇ ਸੀ, ਪਰੰਤੂ ਜਦੋਂ ਬੰਦਾ ਆਪ ਇੰਚਾਰਜ ਬਣਦਾ ਜਾਂ ਸਕੂਲ ਦਾ, ਕਿਉਂਕਿ ਸਾਰੇ ਇੱਥੇ ਜਿੰਨੇ ਵੀ ਬੈਠੇ ਹੈਗੇ ਆ, ਇਹਨਾਂ ਨੂੰ ਪਤਾ ਆ ਕਿ ਪ੍ਰੋਬਲਮ ਆਉਂਦੀਆਂ, ਪਰ ਉਹ ਸਟਾਫ ਜਿਹੜਾ ਆ ਜੇ ਨਾਲ ਚੱਲ ਪਵੇ ਤਾਂ ਹੀ ਸਾਡਾ ਵਧੀਆ ਢੰਗ ਨਾਲ ਉਹ ਪੂਰਾ ਹੋ ਜਾਂਦਾ। ਸੋ ਮੈਂ ਮਾਪਿਆਂ ਨੂੰ ਵੀ ਥੋੜ੍ਹਾ ਜਿਹਾ ਇੱਥੇ ਅੱਜ ਪਿੱਛੇ ਬੱਚੇ ਰੌਲਾ ਘੱਟ ਪਾਓ ਜਰਾ, ਆਵਾਜ਼ ਤੁਹਾਡੀ ਬਹੁਤ ਆਉਂਦੀ ਪਿੱਛੇ, ਮੂਹਰੇ ਕੁਝ ਨਹੀਂ ਸੁਣਦਾ ਇਹਨਾਂ ਨੂੰ। ਬਿਲਕੁਲ ਉਹ ਹੁੰਦੀ ਨਹੀਂ ਗੱਲ ਉਹਨਾਂ ਦੇ ਵਿੱਚ, ਕਿਉਂਕਿ ਬਾਕੀ ਅੱਛੇ ਪਰਿਵਾਰਾਂ ਚੋਂ ਵੀ ਬੱਚੇ ਆਉਂਦੇ ਆ, ਫਿਰ ਉਹ ਵੀ ਥੋੜ੍ਹਾ ਜਿਹਾ ਉੱਦਾਂ ਦੀਆਂ ਗੱਲਾਂ ਸਿੱਖਦੇ ਆ, ਜਿਹਦੇ ਨਾਲ ਥੋੜ੍ਹਾ ਜਿਹਾ ਸਾਨੂੰ ਮਾਂ-ਬਾਪ ਦਾ ਵੀ ਫਿਰ ਆਉਂਦਾ ਹੈਗਾ ਮੈਸੇਜ ਵੀ ਸਾਡਾ ਬੱਚਾ ਜਿਹੜਾ ਉਹ ਕਿ ਪ੍ਰੋਬਲਮ 'ਚ ਹੈ। ਸੋ ਮੈਂ ਬੇਨਤੀ ਕਰੂੰਗਾ ਕਿ ਥੋੜ੍ਹਾ ਜਿਹਾ ਇਹਨਾਂ ਦਾ ਖਿਆਲ ਰੱਖਿਆ ਜਾਵੇ। ਬਾਕੀ ਸਕੂਲ ਦੀਆਂ ਕੁਝ ਕਮੀਆਂ ਵੀ ਹੈ ਥੋੜ੍ਹੀਆਂ ਜਿਹੀਆਂ, ਕਿ ਸਾਡਾ ਸਕੂਲ ਥੋੜ੍ਹਾ ਜਿਹਾ ਸੜਕ ਦੇ ਨਾਲੋਂ ਨੀਵਾਂ ਕਰਕੇ ਪਾਣੀ ਦਾ ਨਿਕਾਸ ਜਿਹੜਾ ਉਹ ਬੜਾ ਔਖਾ ਹੈ ਇੱਥੇ ਦਾ। ਕੋਸ਼ਿਸ਼ ਕੀਤੀ ਹੈ ਵੀ ਕਿਸੇ ਢੰਗ ਨਾਲ ਉਹਨੂੰ ਮੈਂ ਸਿਰੇ ਚੜ੍ਹਾਵਾਂ। ਤੇ ਬਾਕੀ ਤੁਸੀਂ ਦੇਖ ਲਿਆ ਹੋਣਾ ਕਿ ਹਰ ਤਰ੍ਹਾਂ ਦਾ ਜਿਹੜਾ ਟੈਸਟ ਹੈ ਇੱਥੇ ਸਾਡੇ ਸਕੂਲ 'ਚ ਲਗਭਗ ਕੰਪੀਟੀਸ਼ਨ, ਹੋਰ ਤਰ੍ਹਾਂ ਜਿਹੜੇ ਵੱਖ-ਵੱਖ ਵਿਸ਼ਿਆਂ ਦੇ ਮੇਲੇ ਹੈਗੇ ਆ, ਉਹ ਸਮੇਂ-ਸਮੇਂ 'ਤੇ ਕਰਵਾਏ ਜਾਂਦੇ ਆ। ਕੋਸ਼ਿਸ਼ ਅਸੀਂ ਕਰਦੇ ਰਹਿੰਦੇ ਹਾਂ ਕਿ ਵਧੀਆ ਤੋਂ ਵਧੀਆ ਕੰਮ ਕਰਾਈਏ। ਨੀਰਜ ਸਰ ਸਾਡੇ ਹੈਗੇ, ਐਸਪੀ ਸਰ, ਇਹਨਾਂ ਦੀ ਗਾਈਡੈਂਸ ਸਾਨੂੰ ਕੰਮ ਆਉਂਦੀ ਰਹਿੰਦੀ ਸਮੇਂ-ਸਮੇਂ 'ਤੇ। ਤੇ ਫਿਰ ਵੀ ਬਹੁਤ ਕਮੀਆਂ ਰਹਿ ਜਾਂਦੀਆਂ ਹਰ ਕੰਮ ਦੇ ਵਿੱਚ। ਤੇ
ਇਸ ਸਮਾਗਮ ਵਿੱਚ ਬੈਠੇ ਹੋਏ ਵੱਖ-ਵੱਖ ਖੇਤਰਾਂ ਤੋਂ ਨੁਮਾਇੰਦੇ, ਪ੍ਰਿੰਸੀਪਲਸ, ਹੈਡਮਾਸਟਰਸ, ਪੱਤਰਕਾਰ ਵੀਰ, ਅਧਿਆਪਕੋ, ਅਧਿਆਪਕ ਤੇ ਪਿਆਰੇ ਬੱਚਿਓ, ਜਿਹੜਾ ਸਭ ਤੋਂ ਇੰਪੋਰਟੈਂਟ, ਇਹ ਦਿਨ ਤੁਹਾਡਾ ਹੈ। ਤੁਹਾਡੇ ਅਧਿਆਪਕਾਂ ਨੇ ਬੜੇ ਘੱਟ ਸਮੇਂ ਦੇ ਵਿੱਚ ਤੁਹਾਨੂੰ ਇਸ ਫੰਕਸ਼ਨ ਵਾਸਤੇ ਤਿਆਰ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਐਕਟੀਵਿਟੀਜ਼ ਵਿੱਚ ਵੀ ਅਸੀਂ ਬਹੁਤ ਅੱਗੇ ਜਾ ਰਹੇ ਹਾਂ। ਪਿਆਰੇ ਬੱਚਿਓ ਤੇ ਅਧਿਆਪਕੋ, ਮੇਰੀ ਜ਼ਿਆਦਾ ਗੱਲ ਹਮੇਸ਼ਾ ਅਧਿਆਪਕਾਂ ਨੂੰ ਸੰਬੋਧਿਤ ਹੁੰਦੀ ਹੈ, ਕਿਉਂਕਿ ਜੇ ਅਧਿਆਪਕਾਂ ਨਾਲ ਗੱਲ ਹੋ ਗਈ ਤਾਂ ਸਾਰਾ ਕੁਝ ਹੋ ਜਾਏਗਾ। ਅਸੀਂ ਬਹੁਤ ਸਾਰਾ, ਸਾਡੀ ਕੁਆਲੀਫਿਕੇਸ਼ਨ ਹੋ ਸਕਦੀ, ਸਾਡੀ PhD ਹੋ ਸਕਦੀ, ਸਾਡੀ MPhil ਹੋ ਸਕਦੀ, ਪਰ ਜੇ ਅਸੀਂ ਸੁਸਾਇਟੀ ਨੂੰ ਕੁਝ ਨਹੀਂ ਦਿੱਤਾ ਤਾਂ ਸਾਡੀ ਉਸ ਐਜੂਕੇਸ਼ਨ ਦਾ ਕੋਈ ਫਾਇਦਾ ਨਹੀਂ। ਜੇ ਸਾਡੇ ਤੋਂ ਪੜ੍ਹੇ ਬੱਚੇ ਘੱਟੋ ਘੱਟ ਆਪਣੀ ਰੋਟੀ ਕਮਾਉਣ ਦੇ ਕਾਬਲ, ਇੱਜ਼ਤਦਾਰ ਰੋਟੀ ਕਮਾਉਣ ਦੇ ਕਾਬਲ ਨਹੀਂ ਹੁੰਦੇ ਤਾਂ ਸਾਡਾ ਕੋਈ ਫਾਇਦਾ ਨਹੀਂ। ਸੁਸਾਇਟੀ ਤੁਹਾਨੂੰ ਦਿੰਦੀ ਹੈ ਤੇ ਤੁਸੀਂ ਅੱਗੇ ਸੁਸਾਇਟੀ ਨੂੰ ਦਿੰਦੇ ਹੋ, ਵਾਈਸ ਵਰਸਾ। ਦੇਖੋ ਕਿਸ ਤਰ੍ਹਾਂ ਉਸ ਸਮੇਂ ਦੇ ਵਿੱਚ ਜਦੋਂ ਦੱਸਿਆ ਕਿ 25 ਲੱਖ ਰੁਪਏ ਦੇ ਵਿੱਚ ਇੱਕ ਹਾਲ ਦਿੱਤਾ, ਕੀ ਬਾਬਿਆਂ ਨੂੰ ਤੁਹਾਡੇ ਤੋਂ ਕੋਈ ਆਸ ਸੀ? ਉਹਨਾਂ ਨੂੰ ਇਹ ਆਸ ਸੀ ਕਿ ਸਿੱਖਿਆ ਪ੍ਰਾਪਤ ਕਰਕੇ ਇੱਥੋਂ ਦੇ ਬੱਚੇ ਉੱਚੀਆਂ ਥਾਵਾਂ ਤੇ ਜਾਣਗੇ ਤੇ ਇਲਾਕੇ ਦਾ ਨਾਂ ਰੋਸ਼ਨ ਕਰਨਗੇ। ਹੋਰ ਉਹਨਾਂ ਨੂੰ ਕੁਝ ਐਸਾ ਨਹੀਂ ਸੀ ਕਿ ਉਹਨਾਂ ਨੂੰ ਕੋਈ ਆਪਣਾ ਲਾਲਚ ਸੀ, ਨਾ ਉਹਨਾਂ ਨੇ ਉੱਥੇ ਵੋਟਾਂ ਲੈਣੀਆਂ ਸੀਆਂ, ਪਰ ਉਹਨਾਂ ਨੂੰ ਪਤਾ ਸੀ ਕਿ ਸਿੱਖਿਆ ਹੀ ਇੱਕ ਐਸਾ ਮਾਧਿਅਮ ਹੈ ਜਿਸ ਦੇ ਵਿੱਚ ਜੇਕਰ ਵਿਅਕਤੀ ਪਰਪੱਕ ਹੋ ਜਾਵੇ ਤਾਂ ਉਹ ਹਰ ਚੀਜ਼ ਆਪਣੇ ਆਪ ਕਰਨ ਦੇ ਵਿੱਚ ਆਤਮ ਨਿਰਭਰ ਹੋ ਸਕਦਾ, ਆਤਮ ਜਿਹੜਾ ਹੈ ਉਹ ਮਤਲਬ ਕਰਦੇ ਹੋਏ ਅੱਗੇ ਵਧ ਸਕਦਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਹਾਂ ਕਿ ਇੰਗਲੈਂਡ ਦੇ ਵਿੱਚ ਬੜੇ ਸਾਲ ਪਹਿਲਾਂ ਦੀ ਗੱਲ ਹੈ, ਇੱਕ ਲੈਂਡਲੋਰਡ ਕਿਸੇ ਪਿੰਡ ਦੇ ਵਿੱਚ ਘੁੰਮਣ ਗਿਆ।
ਅੱਜ ਸਰਕਾਰੀ ਹਾਈ ਸਕੂਲ ਮਟੌਰ ਪੀ.ਐਮ. ਸ਼੍ਰੀ ਦੇ ਅਧੀਨ ਜਿਹੜਾ ਸਾਡੀ ਸਕੀਮ ਦੇ ਅਧੀਨ ਆਇਆ, ਉਹਦੇ ਸੰਬੰਧ ਵਿੱਚ ਅੱਜ ਅਸੀਂ ਸਾਲਾਨਾ ਸਮਾਗਮ ਕੀਤਾ ਹੈਗਾ, ਜਿਹਦੇ ਵਿੱਚ ਸਾਡੇ ਅੱਜ ਦੇ ਮਹਿਮਾਨ ਸੀਗੇ ਹਰਜੀਤ ਸਿੰਘ ਜੀਤਾ ਜੀ, ਆਪਣੇ ਮਿਊਨਸੀਪਲ ਸਾਡੇ ਅਨੰਦਪੁਰ ਸਾਹਿਬ ਕਮੇਟੀ ਦੇ ਪ੍ਰਧਾਨ, deputy DO SP sir Neeraj Verma, principal girl school ਅਤੇ ਸਾਡੇ ਸਾਬਕਾ ਹੈਡਮਾਸਟਰ, ਆਲੇ ਦੁਆਲੇ ਦੇ ਟੀਚਰ ਭਾਈਚਾਰਾ, ਉਸ ਤੋਂ ਬਾਅਦ ਪੱਤਰਕਾਰ ਭਾਈਚਾਰਾ, ਜਿਹਦੇ ਨਾਲ ਸਾਡੇ ਦਾਨੀ ਸੱਜਣ ਵੀ ਪਹੁੰਚੇ ਅਤੇ ਬੱਚਿਆਂ ਵੱਲੋਂ ਪ੍ਰੋਗਰਾਮ, ਰੰਗਾਰੰਗ ਪ੍ਰੋਗਰਾਮ ਕਰਵਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੇ ਗਿੱਧਾ, ਭੰਗੜਾ, ਸਕਿੱਟ, ਇਸ ਤੋਂ ਇਲਾਵਾ ਹੋਰ ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਭਰਪੂਰ ਜਿਹੜੀਆਂ ਹੈਗੀਆਂ ਉਹ ਗਤੀਵਿਧੀਆਂ ਕੀਤੀਆਂ। ਆਲੇ ਦੁਆਲੇ ਦੇ ਪਤਵੰਤੇ ਸੱਜਣਾਂ ਨੇ ਬੜਾ ਸਰਾਹਿਆ ਉਹਨੂੰ। ਬੱਚਿਆਂ ਨੂੰ ਅਸੀਂ ਜਿਹੜੇ ਗੇਮਾਂ ਦੇ ਵਿੱਚ ਬੱਚੇ ਸਾਡੇ ਅੱਗੇ ਗਏ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ। ਹਰ ਇੱਕ ਕਿਸੇ ਵੀ ਗਤੀਵਿਧੀ ਵਿੱਚ ਜਿਹੜੇ ਬੱਚੇ ਮੋਹਰੀ ਰਹੇ ਆ ਸਾਰੇ ਸਾਲ ਦੌਰਾਨ, ਅਤੇ ਉਹਦੇ ਵਿੱਚ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ ਹੈਗਾ ਅਤੇ ਸਾਲਾਨਾ ਰਿਪੋਰਟ ਵੀ ਮੇਰੇ ਵੱਲੋਂ ਪੜ੍ਹੀ ਗਈ ਅਤੇ ਆਪਣੇ ਸਕੂਲ ਦਾ ਦੌਰਾ ਕਰਵਾਇਆ, ਜਿਹਦੇ ਵਿੱਚ ਦੱਸਿਆ ਗਿਆ ਕੁਛ ਕਮੀਆਂ ਹੈਗੀਆਂ ਸਾਡੇ ਸਕੂਲ ਸੜਕ ਨਾਲੋਂ ਨੀਵਾਂ ਕਰਕੇ, ਉਹ ਗੱਲਾਂ ਦੱਸੀਆਂ ਗਈਆਂ ਅਤੇ ਬਾਕੀ ਦਾਨੀ ਸੱਜਣਾ ਬਾਰੇ ਵੀ ਅਸੀਂ ਸਾਰਾ ਜ਼ਿਕਰ ਕੀਤਾ। ਸਾਡੇ ਜਿਹੜੇ ਰਿਟਾਇਰ ਸੀਗੇ ਮੁੱਖ ਅਧਿਆਪਕ ਜਾਂ ਹੋਰ ਸੱਜਣ ਆਏ ਬਾਹਰੋਂ, SMC ਮੈਂਬਰਾਂ ਨੇ ਖਾਸ ਤੌਰ 'ਤੇ ਸਾਨੂੰ ਸਮੇਂ-ਸਮੇਂ 'ਤੇ ਜਿਹੜੇ ਸਾਨੂੰ ਆਉਂਦੇ ਰਹਿੰਦੇ ਆ ਅਤੇ ਅਸੀਂ ਉਹਨਾਂ ਦੀ ਗਾਈਡੈਂਸ ਵੀ ਲੈਂਦੇ ਰਹਿੰਦੇ ਆ, ਨਾਲ ਜਿਹੜੇ ਸਾਡੇ ਬਿਹਤਰੀ ਨਾਲ ਕੰਮ ਕਰਾਉਂਦੇ ਆ। ਤਾਂ ਇਹ ਸਮਾਗਮ ਜਿਹੜਾ ਹੈ ਵਧੀਆ ਢੰਗ ਨਾਲ ਨੇਪਰੇ ਚੜ੍ਹਿਆ, ਸਾਰਿਆਂ ਨੇ ਸਰਾਹਿਆ। ਸੋ ਮੈਂ ਸਾਰਿਆਂ ਦਾ ਜਿਹੜੇ ਸਾਡੇ ਵਿਭਾਗ ਵੱਲੋਂ ਅਤੇ ਹੋਰ ਵੀ ਪਤਵੰਤੇ ਸੱਜਣ ਆਏ ਸੀ, ਉਹਨਾਂ ਦਾ ਧੰਨਵਾਦ ਕਰਦਾ।